ਰਸਤਾ ਪੱਕਾ, ਕੱਚੇ ਝੜ ਜਾਂਦੇ ਨੇ, ਸਤਿਗੁਰ ਦਾ ਰਸਤਾ ਪੱਕਾ।
ਕੱਚੇ ਝੜ ਜਾਂਦੇ ਨੇ, ਸਤਿਗੁਰ ਦਾ ਰਸਤਾ ਪੱਕਾ। ਕੱਚੇ ਝੜ ਜਾਂਦੇ ਨੇ, ਸਤਿਗੁਰ ਦਾ ਰਸਤਾ ਪੱਕਾ।
ਕੱਚੇ ਝੜ ਜਾਂਦੇ ਨੇ, ਸਤਿਗੁਰ ਦਾ ਰਸਤਾ ਪੱਕਾ।
ਬੋਲੋ,
ਕੱਚੇ ਝੜ ਜਾਂਦੇ ਨੇ, ਸਤਿਗੁਰ ਦਾ ਰਸਤਾ ਪੱਕਾ।
ਸਤਿਗੁਰ ਦਾ ਰਸਤਾ ਪੱਕਾ, ਸਤਿਗੁਰ ਦਾ ਰਸਤਾ ਪੱਕਾ।
ਸਤਿਗੁਰ ਦਾ ਰਸਤਾ ਪੱਕਾ, ਸਤਿਗੁਰ ਦਾ ਰਸਤਾ ਪੱਕਾ।
ਸਤਿਗੁਰ ਦਾ ਰਸਤਾ ਪੱਕਾ, ਸਤਿਗੁਰ ਦਾ ਰਸਤਾ ਪੱਕਾ।
ਦਰ ਤੇ ਮਰ ਜਾਈਦਾ, ਸਤਿਗੁਰ ਦੇ ਬਚਨ ਕਮਾਉਂਦੇ। ਦਰ ਤੇ ਮਰ ਜਾਈਦਾ, ਸਤਿਗੁਰ ਦੇ ਬਚਨ ਕਮਾਉਂਦੇ।
ਦਰ ਤੇ
ਮਰ ਜਾਈਦਾ,
ਸਤਿਗੁਰ ਦੇ ਬਚਨ ਕਮਾਉਂਦੇ।
ਜਾਂਦੇ ਮਰ ਜਾਈਦਾ, ਸਤਿਗੁਰ ਦੇ ਬਚਨ
ਕਮਾਉਂਦੇ। ਦਰ ਤੇ ਮਰ ਜਾਈਦਾ, ਸਤਿਗੁਰ ਦੇ ਬਚਨ ਕਮਾਉਂਦੇ। ਦਰ ਤੇ ਮਰ ਜਾਈਦਾ, ਸਤਿਗੁਰ ਦੇ ਬਚਨ ਕਮਾਉਂਦੇ।
ਬਾਬਾ ਜੀ ਮੈਨੂੰ ਦੱਸ ਸਕਦੇ ਆ ਜਾਓ, ਨਹੀਂ ਤਾਂ ਮੈਨੂੰ ਤਾਂ ਭਾਵੇਂ ਸਾਰੀ ਰਾਤ ਭਾਈ ਰੱਖਿਓ, ਤੁਸੀਂ ਐਂ ਬੈਠੇ ਰਹੋ ਤੇ ਮੈਂ ਵੀ ਨਹੀਂ ਉੱਠਦਾ। ਸੈਕਟਰੀ ਸਾਹਿਬ ਹੁਣਾਂ ਜਿੰਨਾ ਟਾਈਮ ਕਿਹਾ ਤੇ ਕਦੋਂ ਦਾ ਲੰਘ ਗਿਆ ਉਹ ਤਾਂ। ਬੋਲੋ ਵਾਹਿਗੁਰੂ।
ਵਾਹਿਗੁਰੂ ਜੀ।
ਨਾ ਤੁਸੀਂ ਕਿਹਾ ਨਾ ਮੈਂ ਹੀ ਉੱਠਿਆ, ਪਰ ਤੁਸੀਂ ਬੈਠੇ ਰਹੋ ਮੈਂ ਵੀ ਨਹੀਂ ਉੱਠਦਾ। ਤੁਹਾਡੀਆਂ ਸੀਸਾਂ, ਤੁਹਾਡੀਆਂ ਵੇਵਸ ਪਿਆਰ ਦੀਆਂ ਆ ਮਹਾਂਪੁਰਸ਼ਾਂ ਕਦੇ ਕਦੇ ਗੱਫੇ ਮਿਲੇ ਇਸ ਤਰ੍ਹਾਂ ਜਿਹੜੇ ਅੱਜ ਮਿਲਦੇ ਪਏ ਆ। ਬੋਲੋ ਆ ਇੰਨਾ ਪਿਆਰ ਕਿੰਨੀ ਦੇਸ਼ਾਂ ਵਿਦੇਸ਼ਾਂ 'ਚ ਸੰਗਤ ਵੇਖ ਰਹੀ ਆ, ਪੂਰੇ ਵਰਲਡ ਵਾਈਡ ਤੇ ਚੱਲ ਰਿਹਾ ਪ੍ਰੋਗਰਾਮ।
ਵਾਹਿਗੁਰੂ ਜੀ।
ਤੁਹਾਡੇ ਕੱਲੇ ਕੱਲੇ ਚਿਹਰੇ ਨੂੰ ਪੂਰੀ ਦੁਨੀਆ ਵਿੱਚ ਵਿਖਾਇਆ ਜਾ ਰਿਹਾ ਵਾ ਪਿਆਰਿਓ। ਕਿੰਨਾ ਪਿਆਰ ਦੂਰ ਤੱਕ ਸੰਗਤ ਦਾ ਮਿਲ ਰਿਹਾ, ਕਿੰਨੇ ਕਿੰਨੇ ਸੰਗਤ ਦੇ ਕਮੈਂਟ ਆ ਰਹੇ ਆ ਪਿਆਰ ਦੇ, ਵੇਖੋ। ਬੋਲੋ ਵਾਹਿਗੁਰੂ।
ਵਾਹਿਗੁਰੂ ਜੀ।
ਆਓ ਬਹੁਤਾ ਸਮਾਂ ਨਹੀਂ, ਕਿਉਂਕਿ ਸਵੇਰ ਦਾ ਸਮਾਂ ਬੜਾ ਲੰਮਾ ਪ੍ਰੋਗਰਾਮ ਸੋਹਣਾ ਬਾਬਾ।